ਰਿਸ਼ਤਿਆਂ ਦਾ ਕਤਲ: 25 ਲੱਖ ਰੁਪਏ ਲਈ ਸਕੇ ਮਾਮੇ ਨੇ ਕਿਵੇਂ ਉਜਾੜੀ ਆਪਣੀ ਭਾਣਜੀ ਦੀ ਜ਼ਿੰਦਗੀ। ਸਤਿ ਸ੍ਰੀ ਅਕਾਲ ਪੰਜਾਬੀਓ, ਅੱਜ ਦੀ ਇਹ ਵੀਡੀਓ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ। ਅਸੀਂ ਅਕਸਰ ਸੁਣਦੇ ਹਾਂ ਕਿ ਕਿਸੇ ਏਜੰਟ ਨੇ ਠੱਗੀ ਮਾਰ ਲਈ, ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਉਹ ਖੂਨ ਦਾ ਰਿਸ਼ਤਾ ਜਿਸ ਨੂੰ ਅਸੀਂ ਮਾਂ ਦੇ ਜਾਏ ਦਾ ਦਰਜਾ ਦਿੰਦੇ ਹਾਂ, ਉਹੀ ਤੁਹਾਡੀ ਬਰਬਾਦੀ ਦਾ ਨਕਸ਼ਾ ਉਲੀਕ ਸਕਦਾ ਹੈ? ਇਹ ਕਹਾਣੀ 21 ਦਸੰਬਰ ਦੀ ਉਸ ਕਾਲੀ ਰਾਤ ਦੀ ਹੈ, ਜਦੋਂ ਦਿੱਲੀ ਦੇ ਚਮਕਦੇ ਏਅਰਪੋਰਟ ਤੇ ਇੱਕ ਪੰਜਾਬੀ ਧੀ ਦੇ ਸੁਪਨਿਆਂ ਦਾ ਗਲਾ ਘੁੱਟਿਆ ਗਿਆ। ਇਹ ਸਿਰਫ ਪੈਸਿਆਂ ਦੀ ਲੁੱਟ ਨਹੀਂ ਸੀ, ਇਹ ਉਸ ਭਰੋਸੇ ਦਾ ਕਤਲ ਸੀ ਜੋ ਇੱਕ ਭਾਣਜੀ ਨੇ ਆਪਣੇ ਸਕੇ ਮਾਮੇ ਤੇ ਕੀਤਾ ਸੀ। ਸਿਮਰਨ ਦੇ ਸੁਪਨੇ ਅਤੇ ਪੰਜਾਬੀ ਪਰਿਵਾਰ ਦੀ ਮਿਹਨਤ। ਕਹਾਣੀ ਸ਼ੁਰੂ ਹੁੰਦੀ ਹੈ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ, ਜਿੱਥੇ ਸਿਮਰਨ ਨਾਂ ਦੀ ਕੁੜੀ ਆਪਣੇ ਬਾਪ ਦੀਆਂ ਅੱਖਾਂ ਵਿੱਚ ਉਮੀਦ ਬਣ ਕੇ ਜੰਮੀ ਸੀ। ਪਿਤਾ ਸਾਧਾਰਨ ਕਿਸਾਨ ਸੀ, ਪਰ ਸਿਮਰਨ ਦੇ ਸੁਪਨੇ ਆਸਮਾਨ ਨੂੰ ਛੂਹਣ ਵਾਲੇ ਸਨ। ਉਸਨੇ ਦਿਨ ਰਾਤ ਇੱਕ ਕਰਕੇ IELTS ਵਿੱਚ 7 ਬੈਂਡ ਲਏ। ਪਿੰਡ ਵਿੱਚ ਮਿਠਾਈਆਂ ਵੰਡੀਆਂ ਗਈਆਂ। ਬਾਪ ਨੇ ਸੋਚਿਆ ਕਿ ਜੇ ਧੀ ਕੈਨੇਡਾ ਚਲੀ ਗਈ ਤਾਂ ਸ਼ਾਇਦ ਉਹਨਾਂ ਦੇ ਸਿਰ ਤੋਂ ਕਰਜ਼ੇ ਦੀ ਪੰਡ ਉਤਰ ਜਾਵੇਗੀ। ਉਸ ਬਾਪ ਨੇ ਆਪਣੀ ਮਾਂ-ਪਿਓ ਦੀ ਨਿਸ਼ਾਨੀ, ਆਪਣੀ ਪੁਸ਼ਤੈਨੀ ਜ਼ਮੀਨ ਦਾ ਇੱਕ ਵੱਡਾ ਟੁਕੜਾ ਵੇਚ ਦਿੱਤਾ ਤਾਂ ਜੋ ਸਿਮਰਨ ਦੀ ਫੀਸ ਅਤੇ ਖਰਚੇ ਦਾ ਇੰਤਜ਼ਾਮ ਹੋ ਸਕੇ। ਮਾਮੇ ਦੀ ਐਂਟਰੀ ਅਤੇ ਧੋਖੇ ਦਾ ਜਾਲ। ਜਦੋਂ ਪੈਸੇ ਇਕੱਠੇ ਹੋ ਗਏ ਤਾਂ ਸਿਮਰਨ ਦਾ ਮਾਮਾ ਕੁਲਦੀਪ, ਜੋ ਦਿੱਲੀ ਵਿੱਚ ਰਹਿੰਦਾ ਸੀ, ਇੱਕ ਮਸੀਹਾ ਬਣ ਕੇ ਬੌੜਿਆ। ਉਸਨੇ ਆਪਣੀ ਭੈਣ ਨੂੰ ਕਿਹਾ, "ਨੀ ਭੈਣੇ, ਬਾਹਰਲੇ ਏਜੰਟਾਂ ਤੇ ਵਿਸ਼ਵਾਸ ਨਾ ਕਰੀਂ, ਉਹ ਖਾ ਜਾਣਗੇ ਪੈਸੇ। ਮੈਂ ਬੈਠਾ ਦਿੱਲੀ, ਮੇਰੀ ਵੱਡੀ ਪਹੁੰਚ ਹੈ, ਮੈਂ ਸਿਮਰਨ ਨੂੰ ਸਿੱਧਾ ਜਹਾਜ਼ੇ ਚੜ੍ਹਾਵਾਂਗਾ।" ਮਾਂ ਨੇ ਆਪਣੇ ਭਰਾ ਤੇ ਅੱਖਾਂ ਮੀਟ ਕੇ ਭਰੋਸਾ ਕੀਤਾ। ਉਹ ਕੀ ਜਾਣਦੀ ਸੀ ਕਿ ਜਿਸ ਭਰਾ ਦੀ ਕਲਾਈ ਤੇ ਉਹ ਹਰ ਸਾਲ ਰੱਖੜੀ ਬੰਨ੍ਹਦੀ ਹੈ, ਉਸ ਦੀਆਂ ਅੱਖਾਂ ਵਿੱਚ ਆਪਣੀ ਭਾਣਜੀ ਦਾ ਭਵਿੱਖ ਨਹੀਂ, ਸਗੋਂ ਉਸ ਦੇ ਪਿਤਾ ਦੀ ਜ਼ਮੀਨ ਦੇ ਪੈਸੇ ਘੁੰਮ ਰਹੇ ਹਨ। ਕੁਲਦੀਪ ਜੂਏ ਅਤੇ ਸੱਟੇ ਵਿੱਚ ਆਪਣਾ ਸਭ ਕੁਝ ਗਵਾ ਚੁੱਕਾ ਸੀ ਅਤੇ ਉਸ ਨੂੰ ਹੁਣ ਆਪਣੀ ਭੈਣ ਦੇ ਘਰ ਨੂੰ ਲੁੱਟਣਾ ਹੀ ਸਭ ਤੋਂ ਸੌਖਾ ਰਾਹ ਲੱਗ ਰਿਹਾ ਸੀ। ਦਿੱਲੀ ਪਹੁੰਚਣਾ ਅਤੇ ਮਾਮੇ ਦੀ ਚਲਾਕੀ। 21 ਦਸੰਬਰ ਦੀ ਤਾਰੀਖ ਨੇੜੇ ਆਈ। ਸਿਮਰਨ ਨੇ ਕੈਨੇਡਾ ਜਾਣ ਦੀਆਂ ਤਿਆਰੀਆਂ ਕਰ ਲਈਆਂ। ਪੂਰੇ ਪਿੰਡ ਤੋਂ ਆਸ਼ੀਰਵਾਦ ਲੈ ਕੇ ਸਿਮਰਨ ਅਤੇ ਉਸ ਦਾ ਪਿਤਾ ਦਿੱਲੀ ਪਹੁੰਚੇ। ਮਾਮੇ ਨੇ ਉਹਨਾਂ ਨੂੰ ਕਿਸੇ ਰਿਸ਼ਤੇਦਾਰ ਦੇ ਘਰ ਲੈ ਜਾਣ ਦੀ ਬਜਾਏ ਇੱਕ ਹੋਟਲ ਵਿੱਚ ਠਹਿਰਾਇਆ। ਉਸਨੇ ਬੜੀ ਚਲਾਕੀ ਨਾਲ ਕਿਹਾ, "ਏਅਰਪੋਰਟ ਤੇ ਚੈਕਿੰਗ ਬਹੁਤ ਸਖਤ ਹੁੰਦੀ ਹੈ। ਤੁਸੀਂ ਪਿੰਡ ਦੇ ਬੰਦੇ ਹੋ, ਕਿਤੇ ਘਬਰਾ ਨਾ ਜਾਇਓ। ਸਾਰੇ ਪੈਸੇ, ਸਿਮਰਨ ਦੇ ਗਹਿਣੇ ਅਤੇ ਅਸਲੀ ਪਾਸਪੋਰਟ ਵਾਲਾ ਬੈਗ ਮੈਨੂੰ ਦੇ ਦਿਓ। ਮੈਂ ਅਫਸਰਾਂ ਨੂੰ ਜਾਣਦਾ ਹਾਂ, ਮੈਂ ਸਭ ਕੁਝ ਕਲੀਅਰ ਕਰਵਾ ਦਿਆਂਗਾ।" ਵਿਸ਼ਵਾਸ ਦੀ ਹੱਦ ਦੇਖੋ, ਪਿਤਾ ਨੇ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਵਾਲਾ ਬੈਗ ਆਪਣੇ ਸਾਲੇ ਦੇ ਹੱਥ ਫੜਾ ਦਿੱਤਾ। ਸ਼ਾਮ ਦੇ ਵੇਲੇ ਉਹ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਪਹੁੰਚੇ। ਚਾਰੇ ਪਾਸੇ ਰੌਣਕ ਸੀ। ਮਾਮੇ ਨੇ ਉਹਨਾਂ ਨੂੰ ਇੱਕ ਗੇਟ ਕੋਲ ਖੜ੍ਹਾ ਕੀਤਾ ਅਤੇ ਕਿਹਾ, "ਤੁਸੀਂ ਇੱਥੇ ਰੁਕੋ, ਮੈਂ ਬੋਰਡਿੰਗ ਪਾਸ ਦਾ ਮਸਲਾ ਹੱਲ ਕਰਕੇ ਅਤੇ ਡਾਲਰ ਐਕਸਚੇਂਜ ਕਰਵਾ ਕੇ 5 ਮਿੰਟ ਵਿੱਚ ਮੁੜਿਆ।" ਸਿਮਰਨ ਦੀਆਂ ਅੱਖਾਂ ਵਿੱਚ ਜਹਾਜ਼ ਤੇ ਬੈਠਣ ਦਾ ਚਾਅ ਸੀ। 10 ਮਿੰਟ ਬੀਤੇ, ਅੱਧਾ ਘੰਟਾ ਬੀਤਿਆ, ਫਿਰ 1 ਘੰਟਾ। ਮਾਮੇ ਦਾ ਫੋਨ ਸਵਿਚ ਆਫ ਆਉਣ ਲੱਗਾ। ਜਹਾਜ਼ ਦੇ ਉੱਡਣ ਦਾ ਵਕਤ ਨੇੜੇ ਸੀ, ਪਰ ਜਿਸ ਕੋਲ ਟਿਕਟ, ਪਾਸਪੋਰਟ ਅਤੇ ਪੈਸੇ ਸਨ, ਉਹ ਬੰਦਾ ਹੀ ਗਾਇਬ ਸੀ। ਜਦੋਂ ਸੱਚਾਈ ਦਾ ਸਾਹਮਣਾ ਅਤੇ ਬਰਬਾਦੀ।
ਜਦੋਂ ਪਿਤਾ ਦੀ ਘਬਰਾਹਟ ਵਧੀ ਤਾਂ ਉਹਨਾਂ ਨੇ ਏਅਰਪੋਰਟ ਦੀ ਸਿਕਿਉਰਿਟੀ CISF ਕੋਲ ਪਹੁੰਚ ਕੀਤੀ। ਜਦੋਂ CCTV ਕੈਮਰੇ ਚੈੱਕ ਕੀਤੇ ਗਏ ਤਾਂ ਜੋ ਸੱਚ ਸਾਹਮਣੇ ਆਇਆ, ਉਸਨੇ ਸਿਮਰਨ ਦੇ ਪਿਤਾ ਦਾ ਕਲੇਜਾ ਚੀਰ ਦਿੱਤਾ। ਕੈਮਰੇ ਵਿੱਚ ਸਾਫ਼ ਦਿਖ ਰਿਹਾ ਸੀ ਕਿ ਮਾਮਾ ਏਅਰਪੋਰਟ ਦੇ ਅੰਦਰ ਗਿਆ ਹੀ ਨਹੀਂ ਸੀ। ਉਹ ਬੈਗ ਲੈ ਕੇ ਪਿਛਲੇ ਪਾਸਿਓਂ ਇੱਕ ਟੈਕਸੀ ਵਿੱਚ ਬੈਠਾ ਅਤੇ ਏਅਰਪੋਰਟ ਤੋਂ ਫਰਾਰ ਹੋ ਗਿਆ। ਸਿਮਰਨ ਏਅਰਪੋਰਟ ਦੇ ਠੰਡੇ ਫਰਸ਼ ਤੇ ਬੈਠ ਕੇ ਉੱਚੀ-ਉੱਚੀ ਰੋਣ ਲੱਗੀ। ਉਸ ਦਾ ਮਾਮਾ ਨਾ ਸਿਰਫ ਪੈਸੇ ਲੈ ਗਿਆ ਸੀ, ਸਗੋਂ ਉਸ ਦਾ ਪਾਸਪੋਰਟ ਅਤੇ ਵੀਜ਼ਾ ਵੀ ਲੈ ਗਿਆ ਸੀ ਤਾਂ ਜੋ ਉਹ ਉਸ ਦਾ ਪਿੱਛਾ ਨਾ ਕਰ ਸਕਣ। ਪੰਜਾਬ ਦੇ ਨੌਜਵਾਨਾਂ ਅਤੇ ਮਾਪਿਆਂ ਲਈ ਚੇਤਾਵਨੀ। ਸਿਮਰਨ ਨੂੰ ਖਾਲੀ ਹੱਥ ਪਿੰਡ ਮੁੜਨਾ ਪਿਆ। ਹੁਣ ਨਾ ਜ਼ਮੀਨ ਰਹੀ, ਨਾ ਪੈਸੇ ਅਤੇ ਨਾ ਹੀ ਉਹ ਭਰੋਸਾ। ਇਹ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਲਾਲਚ ਦੀ ਕੋਈ ਮਰਿਆਦਾ ਨਹੀਂ ਹੁੰਦੀ। ਚਾਹੇ ਕੋਈ ਤੁਹਾਡਾ ਕਿੰਨਾ ਵੀ ਸਾਕ ਸੰਬੰਧੀ ਕਿਉਂ ਨਾ ਹੋਵੇ, ਜਦੋਂ ਗੱਲ ਪੈਸਿਆਂ ਅਤੇ ਕਾਨੂੰਨੀ ਦਸਤਾਵੇਜ਼ਾਂ ਦੀ ਹੋਵੇ ਤਾਂ ਕਦੇ ਵੀ ਅੰਨ੍ਹਾ ਭਰੋਸਾ ਨਾ ਕਰੋ। ਆਪਣੇ ਪਾਸਪੋਰਟ ਅਤੇ ਨਕਦੀ ਹਮੇਸ਼ਾ ਆਪਣੇ ਕੋਲ ਰੱਖੋ। ਰਿਸ਼ਤੇ ਆਪਣੀ ਜਗ੍ਹਾ ਹਨ, ਪਰ ਆਪਣੀ ਸੁਰੱਖਿਆ ਆਪਣੀ ਜਗ੍ਹਾ। ਦੋਸਤੋ, ਸਿਮਰਨ ਨਾਲ ਜੋ ਹੋਇਆ, ਉਹ ਕਿਸੇ ਹੋਰ ਨਾਲ ਨਾ ਹੋਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਪੰਜਾਬੀ ਪਰਿਵਾਰ ਸੁਚੇਤ ਹੋ ਸਕੇ। ਠੱਗ ਸਿਰਫ ਬਾਹਰ ਨਹੀਂ, ਕਈ ਵਾਰ ਸਾਡੇ ਘਰਾਂ ਦੇ ਅੰਦਰ ਵੀ ਬੈਠੇ ਹੁੰਦੇ ਹਨ। ਅਸੀਂ ਦੁਆ ਕਰਦੇ ਹਾਂ ਕਿ ਸਿਮਰਨ ਨੂੰ ਇਨਸਾਫ ਮਿਲੇ ਅਤੇ ਉਹ ਧੋਖੇਬਾਜ਼ ਮਾਮਾ ਜਲਦ ਹੀ ਪੁਲਿਸ ਦੀ ਗਿਰਫਤ ਵਿੱਚ ਹੋਵੇ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।